ਸੀਸ ਦੀਆ ਪਰ ਸਿਰ ਨ ਦੀਆ।
ਮਾਰਦੇ ਨੇ ਤਿੱਤਰ ਉਡਾਰੀਆਂ, ਭੇਜ ਮੋੜ ਬਾਜ ਨੂੰ ਦੁਬਾਰਾ। ਛੇਤੀ ਛੇਤੀ ਆ ਜਾ ਬਾਜਾਂ ਵਾਲਿਆ, ਤੇਰੇ ਬਿਨਾਂ ਹੋਣਾ ਨੀ ਗੁਜ਼ਾਰਾ।
ਅੰਮ੍ਰਿਤ ਸਾਗਰ ਦੀ ਧਾਰਮਿਕ ਭੇਟ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਭਇਓ ਜਗਤ ਕੋ ਸੋਕ।
ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਸਰਬੰਸ ਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਅਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨਾਂਦੇੜ ਤੋਂ ਗੁਰਬਾਣੀ ਕੀਰਤਨ ਦਾ ਸਿੱਧਾ ਪ੍ਰਸਾਰਣ ਕਰਾਂਗੇ। ਸਰਵਨ ਤੇ ਮਾਣਾਂਗੇ ਆਨੰਦ ਗੁਰੂ ਕੀ ਬਾਣੀ ਦਾ।
ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਸਤਿਨਾਮ ਸ੍ਰੀ ਵਾਹਿਗੁਰੂ।
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਇਹ ਸ਼ਰੀਰਾ ਮੇਰਿਆ।
ਏ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਕੇ ਕਰਮ ਕਮਾਇਆ ਤੁਧ ਸ਼ਰੀਰਾ। ਜਾਂ ਤੂੰ ਜਗ ਮੈਂ ਆਇਆ, ਜਾਂ ਤੂੰ ਜਗ ਮੈਂ ਆਇਆ, ਜਾਂ ਤੂੰ ਜਗ ਮੈਂ ਆਇਆ, ਜਾਂ ਤੂੰ ਜਗ ਮੈਂ ਆਇਆ। ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ। ਮੈਨੂੰ ਜੋ ਗੁਰਬਾਣੀ ਚੋਂ ਸਮਝ ਆਇਆ, ਉਹ ਮੈਂ ਆਪ ਜੀ ਨਾਲ ਸਾਂਝ ਕਰਨਾ ਚਾਹੁੰਦਾ। ਉਹ ਸਾਂਝ ਕਰਨ ਤੋਂ ਪਹਿਲਾਂ ਮੈਂ ਇੱਕ ਐਗਜ਼ਾਮਪਲ ਸਾਂਝ ਕਰਨਾ ਚਾਹੁੰਦਾ। ਅੱਜ ਤੋਂ 200 ਸਾਲਾਂ ਬਾਅਦ ਪੀਜ਼ੇ ਨੂੰ ਪਰਾਂਠਾ ਹੀ ਆਖਿਆ ਜਾਏਗਾ। ਕਿਉਂ? ਕਿਉਂਕਿ ਪਰਾਂਠਾ ਗਾਇਬ ਹੋ ਚੁੱਕਾ ਹੈ ਅਤੇ ਹੋਰ 10-20 ਸਾਲਾਂ 'ਚ ਖਤਮ ਹੋ ਜਾਏਗਾ ਅਤੇ ਲੋਕ ਪੀਜ਼ੇ ਨੂੰ ਹੀ ਪਰਾਂਠਾ ਸਮਝਣ ਲੱਗ ਪੈਣਗੇ। ਇਸ ਤਰ੍ਹਾਂ ਜਿਹੜੀਆਂ ਟਰਮਸ ਹੁੰਦੀਆਂ ਨੇ, ਉਹ ਟਰਮਸ ਗੁਰਬਾਣੀ ਕੀ ਕਹਿੰਦੀ ਹੈ ਔਰ ਮੈਂ ਕੀ ਸਮਝਦਾ, ਇਹ ਦੋਵਾਂ ਗੱਲਾਂ ਵਿੱਚ ਬੜਾ ਫਰਕ ਹੈ।
ਫੋਕਸ ਕਰਾਂਗੇ ਕਿ ਅਸੀਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਚੋਂ ਸਮਝਣ ਦਾ ਯਤਨ ਕਰੀਏ। ਪਹਿਲੀ ਗੱਲ, ਕਿਰਤ ਕਰਨਾ। ਸਾਡੇ ਸਾਰਿਆਂ ਦੇ ਨੋਸ਼ਨ ਵਿੱਚ ਕਿਰਤ ਕਰਨ ਦਾ ਮਤਲਬ ਪੈਸੇ ਕਮਾਉਣਾ ਹੀ ਅਸੀਂ ਵਾਈਡਲੀ ਸੋਚਿਆ ਹੋਇਆ ਬਈ ਕਿਰਤ ਕਰ ਰਿਹਾ। ਪਰ ਤੁਸੀਂ ਮੇਰੇ ਨਾਲ ਸਿਰਫ ਯੈਸ ਔਰ ਨੋ ਕਰਨਾ। ਸਵੇਰ 6 ਵਜੇ ਸਾਡਾ ਪੁੱਤਰ ਘਰੋਂ ਨਿਕਲ ਜਾਏ, ਉਹ ਕਿਉਂ ਨਿਕਲੇਗਾ? ਕਿਉਂਕਿ ਅਸੀਂ ਸਮਾਜ ਵਿੱਚ ਇਹ ਗੱਲ ਫੈਲਾਈ ਹੋਈ ਹੈ ਕਿ ਪੜ੍ਹ ਕੇ ਬੜੇ ਹੋ ਕੇ ਆਪਣੇ ਪੈਰੋਂ 'ਤੇ ਖੜੇ ਹੋਣਾ ਔਰ ਕਿਰਤ ਕਮਾਈ ਕਰਨੀ ਹੈ। ਇਸ ਕਰਕੇ ਸਾਡਾ ਧੀ ਪੁੱਤਰ ਉੱਥੋਂ ਸਵੇਰੇ ਉੱਠਦਾ ਹੈ, ਪੜ੍ਹਾਈਆਂ ਤੋਂ ਬਾਅਦ ਆਪਣਾ ਕਰੀਅਰ ਬਣਾਉਣ ਵਾਸਤੇ ਜੋਬ ਲੱਭਦਾ ਹੈ ਔਰ ਜੋਬ ਵਾਸਤੇ ਉਹਨੂੰ 2-2 ਘੰਟੇ ਟ੍ਰੈਫਿਕ 'ਚੋਂ ਲੰਘ ਕੇ ਜਾਣਾ ਪੈਂਦਾ। ਉਹ 6 ਵਜੇ ਆਪਣਾ ਕਿਰਤ ਕਰਨ ਵਾਸਤੇ ਚਲਾ ਜਾਂਦਾ ਹੈ। ਉਹਨੂੰ 2 ਲੱਖ ਰੁਪਏ ਦਾ ਪੈਕੇਜ ਮਿਲਦਾ ਹੈ। ਜਿਹੜੇ 2 ਲੱਖ ਰੁਪਏ ਉਹਨੂੰ ਮਿਲੇ, ਉਹਨੇ ਜੋ ਕੁਝ ਕੀਤਾ, ਜੋ ਕੀਤਾ ਔਰ ਜੋ ਕਮਾਇਆ, ਇਹਦਾ ਨਾਂ ਅਸੀਂ ਜ਼ਿਆਦਾਤਰ ਲੋਕਾਂ ਨੇ ਕਿਰਤ ਹੀ ਰੱਖਿਆ ਹੋਇਆ। ਅਤੇ ਜਿਹੜਾ 6 ਵਜੇ ਨਿਕਲ ਗਿਆ, ਉਹਦੀ ਕੰਪਨੀ ਉਹਨੂੰ 2 ਲੱਖ ਰੁਪਏ ਦਾ ਪ੍ਰੋਜੈਕਟ, 2 ਲੱਖ ਰੁਪਏ ਮਹੀਨੇ ਦੇ ਰਹੀ ਹੈ, ਤਾਂ ਉਹ ਉਹਦੇ ਕੋਲੋਂ ਕੰਮ ਵੀ ਲੈਂਦੇ ਨੇ, ਉਹਨੇ ਕੰਮ ਵੀ ਕਰਨਾ ਹੈ। ਤਾਂ ਉਹ ਆਪਣੇ ਕੰਮ ਕਰਕੇ ਰਾਤ ਦੇ 8 ਵਜੇ ਤੱਕ, 9 ਵਜੇ ਤੱਕ, 10-10 ਵਜੇ ਤੱਕ ਕੰਮ ਕਰਦਾ ਹੈ। ਜੇ ਅਸੀਂ ਇਹਦਾ ਨਾਂ ਕਿਰਤ ਰੱਖਿਆ ਹੋਇਆ ਹੈ, ਭਾਵੇਂ ਉਹ ਆਪਣੀ ਜੋਬ ਇਮਾਨਦਾਰੀ ਨਾਲ ਹੀ ਕਰਦਾ ਹੈ, be it job, be it business, ਭਾਵੇਂ ਮੈਂ ਬੋਲ ਰਿਹਾ ਕਿ ਉਹ ਇਮਾਨਦਾਰੀ ਨਾਲ ਹੀ ਕਰਦਾ ਹੈ, ਆਪਣੀ ਜੋਬ ਵਿੱਚ ਰਿਸ਼ਵਤ ਨਹੀਂ ਲੈਂਦਾ, ਆਪਣੀ ਜੋਬ ਨਾਲ ਪੂਰੀ ਉਹ ਸਿੰਸੀਅਰਿਟੀ ਰੱਖਦਾ ਹੈ, ਫੇਥਫੁਲੀ ਆਪਣੀ ਜੋਬ ਕਰਦਾ ਔਰ ਆਪਣੀ ਕੰਪਨੀ ਨੂੰ ਗੁੱਡ ਰਿਜ਼ਲਟਸ ਦਿੰਦਾ ਅਤੇ ਕੰਪਨੀ ਵਾਲੇ ਵੀ ਉਹਦੇ ਨਾਲ ਖੁਸ਼ ਨੇ। ਉਹ ਸਵੇਰੇ 6 ਵਜੇ ਚਲਾ ਗਿਆ, ਰਾਤੀ 10 ਵਜੇ ਆਇਆ ਔਰ ਉਸਨੇ ਮਾਂ ਪਿਓ ਨੂੰ ਜਾਣ ਕੇ ਨਹੀਂ, ਜਿਹੜੀ ਸੋ ਕਾਲਡ ਅਸੀਂ ਨਾਂ ਰੱਖਿਆ ਹੋਇਆ ਕਿਰਤ, ਉਹਦੇ ਕਾਰਨ ਉਸਨੂੰ ਮਾਂ ਪਿਓ ਨੂੰ ਇਗਨੋਰ ਕਰਨਾ ਪਿਆ। ਉਹ ਮਾਂ ਪਿਓ ਨੂੰ ਪੁੱਛ ਨਹੀਂ ਸਕਦਾ, ਕਿਉਂਕਿ ਸਵੇਰੇ ਜਦੋਂ ਮਾਂ ਪਿਓ ਉੱਠੇ ਨੇ ਤਾਂ ਉਹ ਆਪਣਾ ਛੇਤੀ ਛੇਤੀ ਤਿਆਰ ਹੋ ਕੇ ਟੁਰ ਗਿਆ। ਉਹਦੇ ਕੋਲ ਵਕਤ ਨਹੀਂ ਹੈ ਕਿ ਉਹ ਆਪਣੀ ਮਾਂ ਨੂੰ ਪੁੱਛੇ, ਤੁਸੀਂ ਰਾਤੀ ਸੁੱਤੇ ਕਿ ਨਹੀਂ ਸੁੱਤੇ, ਤੁਹਾਡੀ ਸਿਹਤ ਕਿਸ ਤਰ੍ਹਾਂ ਹੈ, ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਹਾਂ, ਜਿਹੜੀ ਕਮਾਈ ਕਰਕੇ ਲਿਆਇਆ ਹੈ ਤਾਂ ਮੈਂ ਸੁਣਿਆ ਸੀ ਵੀ ਕਿਰਤ ਕਰਨੀ ਚਾਹੀਦੀ ਹੈ, ਉਹ ਤਾਂ ਮੈਂ ਕਰਕੇ ਲਿਆਇਆ ਹੀ ਹਾਂ।
ਸੋ ਮੈਂ ਤੇ ਕੁਆਲੀਫਾਈ ਹੋ ਰਿਹਾ ਕਿਰਤ ਕਰਕੇ, ਲੇਕਿਨ ਤੁਹਾਡਾ ਦਿਹਾੜੀ ਕੀ ਹਾਲ ਹੁੰਦਾ ਹੈ, ਤੁਹਾਡੇ ਨਾਲ ਕੀ ਗੁਜ਼ਰਦੀ ਹੈ, ਤੁਹਾਡੇ ਗੋਡਿਆਂ 'ਚ ਪੇਨ ਹੈ ਤੇ ਮੈਂ ਤੁਹਾਡੀ ਘੁੱਟ ਦਿਆਂ ਗੋਡੇ। ਇਸ ਤਰ੍ਹਾਂ ਕਰਦਿਆਂ ਕਰਾਂਦਿਆਂ ਇਹ ਸਾਰਾ ਕੁਝ ਉਹਨੂੰ ਆਪਣੇ ਮਾਤਾ ਪਿਤਾ ਨੂੰ ਜਾਂ ਗਲੀ ਦੇ ਕਿਸੇ ਹੋਰ ਬਜ਼ੁਰਗ ਮਾਤਾ ਨੂੰ ਪੁੱਛਣ ਦਾ ਸਮਾਂ ਨਹੀਂ ਹੈ। ਜੇ ਅਸੀਂ ਇਹਦਾ ਨਾਂ ਕਿਰਤ ਰੱਖਿਆ ਹੋਇਆ ਹੈ ਤੇ ਅਸੀਂ ਕਿਧਰੇ ਭੁਲੇਖੇ ਵਿੱਚ ਹਾਂ, ਕਿਉਂਕਿ ਉਹ 2 ਲੱਖ ਰੁਪਏ ਦੇ ਨਾਲ ਪਲਾਜ਼ਮਾ ਟੀਵੀ ਆਉਂਦਾ ਹੈ, ਹਰ ਕਮਰੇ ਵਿੱਚ ਟੀਵੀ ਲੱਗ ਜਾਂਦਾ ਹੈ, ਫਰਿੱਜ ਵਧੀਆ ਆ ਜਾਂਦਾ ਹੈ ਔਰ ਕਾਰ ਵਧੀਆ ਆ ਜਾਂਦੀ ਹੈ, ਸੈੱਲਫੋਨ ਸਾਰਿਆਂ ਕੋਲ ਹੋ ਜਾਂਦਾ ਘਰ ਦੇ ਮੈਂਬਰਸ ਕੋਲ। ਔਰ ਇਹ ਵੇ ਵੀ ਰੋਟੀ ਵਹੁਟੀ ਨਹੀਂ ਪਕਾਉਂਦੀ, ਜਿਹੜਾ 2 ਲੱਖ ਰੁਪਏ ਕਮਾਉਂਦਾ ਉਹਦੀ ਵਹੁਟੀ ਜੇ ਨਹੀਂ ਵੀ ਕਮਾਉਂਦੀ ਤਾਂ ਉਹਦੀ ਵਹੁਟੀ ਕੁਕਿੰਗ ਵੀ ਨਹੀਂ ਕਰਦੀ, ਕਿਉਂਕਿ ਉਹਦਾ ਪਤੀ 2 ਲੱਖ ਰੁਪਏ ਕਮਾਉਂਦਾ, ਉਹਨੂੰ ਪਤਾ ਹੈ ਫੋਨ ਕਰੋ ਤੇ ਘਰ ਪੱਕੀ ਪਕਾਈ ਆ ਜਾਂਦੀ ਹੈ। ਆਸਤਾ ਆਸਤਾ ਅਸੀਂ ਬੜੀ ਦੂਰ ਜਾ ਰਹੇ ਹਾਂ। ਸੋ ਅਸੀਂ ਆਪਣੀ ਜਗ੍ਹਾ ਆਪਣੀ ਜਸਟੀਫਿਕੇਸ਼ਨਸ ਰੱਖ ਕੇ ਉਸਨੂੰ ਸਮਝ ਸਕਦੇ ਹਾਂ। ਮੇਰਾ ਇਹ ਕੰਮ ਨਹੀਂ ਹੈ ਕਿ ਮੈਂ ਪਹਿਲਾਂ ਜੋ ਕੁਝ ਤੁਸੀਂ ਸੋਚਿਆ ਹੋਇਆ ਉਸ ਨੂੰ ਪਹਿਲਾਂ ਮੈਂ ਤੁਹਾਡੇ ਭਾਂਡੇ 'ਚੋਂ ਖਾਲੀ ਕਰਾਂ। That is impossible. ਇਸ ਕਰਕੇ ਮੈਨੂੰ ਇਹ ਭੁਲੇਖਾ ਨਹੀਂ ਹੈ ਕਿ ਤੁਹਾਨੂੰ ਕੀ ਕੁਝ ਪਤਾ ਹੈ। ਮੈਂ ਤੇ ਸਿਰਫ ਤੁਹਾਡੇ ਸਾਰਿਆਂ ਕੋਲੋਂ ਸੁਣ ਕੇ ਤੁਹਾਡੇ ਸਾਰਿਆਂ ਨੂੰ ਵੀ ਚਾਂਸ ਦੇ ਰਿਹਾ ਕਿ ਤੁਸੀਂ ਸਾਰੇ ਵੀ ਬੋਲ ਸਕਦੇ ਹੋ। ਮੈਨੂੰ ਕੁਝ ਵੀ ਨਹੀਂ ਪਤਾ, ਮੈਂ ਗੁਰੂ ਪਾਤਸ਼ਾਹ ਨੂੰ ਪੁੱਛ ਰਿਹਾ। ਸੋ ਕਮਾਇਆ ਦਾ, ਕਿਰਤ ਦਾ, ਕਿਰਤ ਕਰਨਾ, ਵੰਡ ਛਕ, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਵਰਲਡ ਵਾਈਡ ਸਿੱਖਾਂ ਦੇ ਸਕੂਲਾਂ ਵਿੱਚ ਵੀ, ਗੁਰਦੁਆਰਿਆਂ ਵਿੱਚ ਵੀ ਇਹੀ ਪੜ੍ਹਾਇਆ ਜਾਂਦਾ ਕਿ ਤੁਸੀਂ ਨੇਕ ਕਮਾਈ ਕਰਿਆ ਕਰੋ, ਨੇਕ ਕਮਾਈ ਕਰਕੇ ਔਰ ਰੱਬ ਦਾ ਨਾਂ ਲਿਆ ਕਰੋ, ਨਾਮ ਜਪੋ ਅਤੇ ਫਿਰ ਲੋਕਾਂ ਨਾਲ ਆਪਣੀ ਕਮਾਈ ਚੋਂ ਸ਼ੇਅਰਿੰਗ ਕਰਿਆ ਕਰੋ, ਵੰਡ ਛਕਣਾ। ਜ਼ਿਆਦਾਤਰ ਅਸੀਂ ਇਹੀ ਸੁਣਿਆ। I cannot say this is wrong, I cannot say, but ਮੈਂ ਤੁਹਾਡੇ ਨਾਲ ਇੱਕ ਸਾਂਝ ਕਰਦਾ। ਲੋਕੀ ਪੋਚੇ ਮਾਰਦੇ ਹਨ, ਲੋਕੀ ਦਰੀਆਂ ਵਿਛਾਉਂਦੇ ਹਨ, ਲੋਕੀ ਲੰਗਰ ਦੀ ਸੇਵਾ ਕਰਦੇ ਹਨ, ਲੋਕੀ ਜੋੜਿਆਂ ਦੀ ਸੇਵਾ ਕਰਦੇ ਹਨ। ਇਸ ਤਰੀਕੇ ਨਾਲ ਲੋਕੀ ਇਹਨਾਂ ਸਾਰੀਆਂ ਗੱਲਾਂ ਦਾ ਨਾਂ ਸੇਵਾ ਰੱਖਦੇ ਹਨ। ਅਸੀਂ ਇਹ ਵਾਈਡਲੀ ਮੰਨਿਆ ਹੋਇਆ ਹੈ। ਲੇਕਿਨ ਇਹ ਸਾਰੀਆਂ ਅਪਰੋਚਿਸ ਸਨ ਕਿ ਮੈਂ ਗੁਰੂ ਕੀ ਸੇਵਾ ਕਿਵੇਂ ਕਰ ਸਕਾਂ। ਸੋ ਗੁਰੂ ਪਾਤਸ਼ਾਹ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ।
ਇਹਦਾ ਮਤਲਬ ਹੁਣ ਤੱਕ ਅਸੀਂ ਜਿਨ੍ਹਾਂ ਚੀਜ਼ਾਂ ਦਾ ਨਾਂ ਸੇਵਾ ਰੱਖਿਆ ਹੋਇਆ ਸੀ, ਉਹਨਾਂ ਚੀਜ਼ਾਂ ਦਾ ਨਾਂ ਅਸੀਂ ਕੈਂਸਲ ਤਾਂ ਨਹੀਂ ਕਰ ਸਕਦੇ। ਦਰੀਆਂ ਝਾੜਨੀਆਂ, ਪੋਚੇ ਮਾਰਨੇ, ਲੰਗਰ ਲਾਣੇ ਅਤੇ ਜੋੜਿਆਂ ਦੀ ਸੇਵਾ ਕਰਨੀ, ਇਹ ਸਾਰਾ ਕੁਝ ਸਾਡੇ ਗੁਰਦੁਆਰੇ ਦੇ ਔਰ ਸੰਗਤੀ ਸਿਸਟਮ ਦਾ ਇੱਕ ਅੰਗ ਹੈ, ਇੱਕ ਡਿਵਾਈਨ ਅੰਗ ਹੈ। ਲੇਕਿਨ ਲੰਗਰ ਪਕਾਉਂਦਿਆਂ ਜਾਂ ਜੋੜਿਆਂ ਦੀ ਸੇਵਾ ਕਰਦਿਆਂ ਮੈਨੂੰ ਇੱਕ ਸਹੀ ਮਾਇਨੇ 'ਚ ਗੁਰੂ ਕੀ ਸੇਵਾ ਸਿੱਖਣੀ ਹੈ। ਉਹ ਤੁਹਾਡੇ ਚੋਂ ਕਿਸੇ ਨੇ ਸ਼ੇਅਰ ਕੀਤਾ ਸੀ ਇੱਥੇ ਕਿ ਮੈਨੂੰ ਦੂਜੇ 'ਚੋਂ ਵੀ ਗੁਰੂ ਭਾਵ ਰੱਬ ਨਜ਼ਰ ਆ ਸਕੇ। ਜਦੋਂ ਮੈਨੂੰ ਦੂਜੇ 'ਚੋਂ ਰੱਬ ਨਜ਼ਰ ਆਉਣਾ ਸ਼ੁਰੂ ਹੋ ਗਿਆ ਨਾ, then ਦਾ ਗੁਰ ਕੀ ਸੇਵਾ ਸਟਾਰਟਸ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਕੀ ਹੁੰਦਾ ਹੈ? ਜਿਵੇਂ ਮੈਂ ਕਹਿ ਰਿਹਾ, ਮੰਮੀ ਮੇਰਾ ਅੱਜ ਮਨ ਨਹੀਂ ਹੈ ਕਿ मैं आपकी ये खिचड़ी और घिया खाऊं, मेरा मन नहीं है कि ये वाले कपड़े मैं पहनूं, मेरा मन वहाँ पर जाने के लिए। ਇਹ ਗੁਰ ਕਾ ਮਨ ਦੀ ਗੱਲ, ਐਸੇ ਵਾਲੇ ਮਨ ਦੀ ਗੱਲ ਨਹੀਂ ਚੱਲ ਰਹੀ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਭਾਣੇ ਮੀਨਸ ਗੁਰੂ ਦਾ ਜਿਹੜਾ ਪੈਰਾਡਿਮ ਹੈ, ਗੁਰੂ ਦਾ ਜਿਹੜਾ ਨਜ਼ਰੀਆ ਹੈ, ਉਸ ਮੁਤਾਬਕ ਜੇ ਮੈਂ ਚੱਲਾਂ ਤਾਂ ਇਹਨੂੰ ਸਾ ਸੇਵਾ ਕੀਤੀ ਸਫਲ ਕਹਿੰਦੇ ਨੇ। ਇਹਦਾ ਮਤਲਬ ਸੇਵਾ ਅਸੀਂ ਜੋ ਜਾਣਦੇ ਹਾਂ ਉਹ ਟਰਮ ਅਸੀਂ ਲਗਾਈ ਹੋਈ ਹੈ। ਸੇਵਾ ਗੁਰਬਾਣੀ ਮੁਤਾਬਕ ਕਿਹਨੂੰ ਕਹਿੰਦੇ ਨੇ? ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਜੋ ਆਪਣੀ ਮਨ ਕੀ ਮਰਜ਼ੀ ਦੇ ਮੁਤਾਬਕ ਚੱਲਦਾ ਹੈ, ਵਿਛੜ ਚੋਟਾਂ ਖਾਵੇ, ਉਹ ਗੁਰੂ ਕੋਲੋਂ ਵਿਛੜ ਜਾਏਗਾ। ਮੀਨਸ ਗੁਰੂ ਜਿਹੜੀਆਂ ਡੀਡਸ ਦੱਸਦਾ ਹੈ, ਜੋ ਕਰਮ ਦੱਸਦਾ ਹੈ, ਉਹਨਾਂ ਤੋਂ ਵਿਛੜ ਜਾਏਗਾ। ਜੋ ਕਰਮ ਅਸੀਂ ਕਰਦੇ ਹਾਂ ਸਾਧ ਸੰਗਤ ਜੀ, ਫਰਜ਼ ਕਰੋ ਮੈਂ 1 ਤਰੀਕ ਕੋਈ ਕੰਮ ਸ਼ੁਰੂ ਕੀਤਾ, ਕੰਮ, ਐਕਸ਼ਨ, ਸੁਭਾਅ, ਡੀਡਸ, ਪ੍ਰੈਕਟਿਸ, ਐਨੀਥਿੰਗ, ਇਹਨੂੰ ਪੁਰਬ ਕਮਾਇਆ ਕਹਿੰਦੇ ਨੇ। ਆਪਣੀ ਜ਼ਿੰਦਗੀ ਵਿੱਚ ਫਰਜ਼ ਕਰੋ ਮੈਂ 5 ਸਾਲ ਦੀ ਉਮਰ ਵਿੱਚ ਸਿੱਖਿਆ ਕਿ ਮੇਰੀ ਮੰਮੀ ਨੂੰ ਪਾਪਾ ਜੀ ਨੇ ਕ੍ਰੋਧ ਕਿਵੇਂ ਕੀਤਾ ਔਰ ਮੇਰੀ ਮੰਮੀ ਕਿਵੇਂ ਡਰ ਗਈ, ਮੇਰੇ ਵੱਡੇ ਭਰਾ ਨੇ ਰੋ ਕੇ ਕਿਸ ਤਰ੍ਹਾਂ ਚਾਕਲੇਟ ਜਾਂ ਆਈਸਕ੍ਰੀਮ ਖਰੀਦਵਾ ਲਈ।
ਉਸ ਦਿਨ ਮੈਂ ਸਿੱਖਿਆ ਉੱਚਾ ਬੋਲ ਕੇ, ਰੋ ਕੇ ਜਾਂ ਕ੍ਰੋਧ ਕਰਕੇ ਕਿਵੇਂ ਮਨਵਾਈਦਾ। ਇਹ ਵਾਲੀ ਆਈਟਮ, ਇਹ ਵਾਲਾ ਤਰੀਕਾ ਮੈਂ ਸਿੱਖ ਲਿਆ। ਸੋ 5 ਤਰੀਕ ਤੋਂ ਮੇਰਾ ਪੁਰਬ ਕਮਾਇਆ ਸ਼ੁਰੂ ਹੋਏਗਾ। ਮੇਰੇ ਸਰੀਰਕ ਤੌਰ ਤੇ ਮਾਂ ਦੇ ਪੇਟ ਚੋਂ ਜਨਮ ਲੈਣ ਤੋਂ ਪਹਿਲੇ ਨੂੰ ਪੁਰਬ ਕਮਾਇਆ ਨਹੀਂ ਕਹਿੰਦੇ ਹਨ। ਕਾਸ਼ ਇਹ ਗੱਲ ਸਾਨੂੰ ਸਮਝ ਆ ਜਾਏ। ਕਾਸ਼ ਅਸੀਂ ਇਸ ਐਂਗਲ ਤੋਂ ਸਮਝਣ ਦਾ ਯਤਨ ਕਰੀਏ। ਉਹਨੂੰ ਕਹਿੰਦੇ ਨੇ ਪੁਰਬ ਕਮਾਇਆ ਸੋ ਆਗੇ ਆਇਆ। ਜੋ ਮੈਂ ਸੋਚਿਆ, ਜੋ ਮੈਂ ਮੰਨ ਲਿਆ ਔਰ ਉਹਦੇ ਅਕੋਰਡਿੰਗ ਜੋ ਮੈਂ ਸੁਭਾਅ ਬਣਾ ਲਿਆ, ਇਹਨੂੰ ਪੁਰਬ ਕਮਾਇਆ ਕਹਿੰਦੇ ਨੇ। ਔਰ ਪੁਰਬ ਕਮਾਏ ਨੂੰ ਅਸੀਂ ਦਿਨ ਰਾਤ ਕਮਾਉਂਦੇ ਹਾਂ। ਜੋ ਪੁਰਬ ਕਮਾਇਆ ਚੰਗਾ ਨਹੀਂ ਹੈ, ਜਿਵੇਂ ਭਾਈ ਸਾਹਿਬ ਜੀ ਨੇ ਬੋਲਿਆ, ਗੁੱਡ ਡੀਡਸ ਵਾਲਾ ਨਹੀਂ ਹੈ, ਤਾਂ ਉਹ ਪੁਰਬ ਕਮਾਇਆ ਨੈਗੇਟਿਵ ਹੋ ਜਾਂਦਾ ਹੈ। ਤਾਂ ਉਹ ਪੁਰਬ ਕਮਾਇਆ ਕਾਲਾ ਧਨ, ਕਾਚਾ ਧਨ ਕਹਿਲਾਂਦਾ ਹੈ। ਇਹ ਜਿਹੜੇ ਨੋਟ ਨੇ ਨਾ ਕਾਗਜ਼ ਦੇ ਬਣੇ ਹੋਏ, ਸੋਨਾ, ਪੈਸਾ, ਕਾਗਜ਼, ਪਤਨੀ, ਮਕਾਨ, ਪ੍ਰਾਪਰਟੀ, ਇਹਨਾਂ ਨੂੰ ਕਾਲਾ ਧਨ ਨਹੀਂ ਕਹਿੰਦੇ ਨੇ। ਜੋ ਮੇਰਾ ਮਨ ਗੁਣ, ਸੋਚਣੀ, ਵਿਚਾਰ, ਥਾਟ ਪ੍ਰੋਸੈਸ ਦੇ ਕਾਰਨ ਸੁਭਾਅ ਕਮਾਉਂਦਾ ਹੈ ਨਾ, ਉਹਨੂੰ ਕਮਾਣਾ ਕਹਿੰਦੇ ਹਨ। ਜੇ ਇਹ ਸਤਿਗੁਰ ਦੀ ਮੱਤ ਅਨੁਸਾਰ ਕਮਾਉਣਾ ਸ਼ੁਰੂ ਕਰ ਦੇਵੇ ਤਾਂ ਉਹਨੂੰ ਕਹਿੰਦੇ ਨੇ ਸਤਿਗੁਰ ਕਾ ਭਾਣਾ ਕਮਾਵਦੇ ਬਿਖ ਹਉਮੈ ਤਜ ਵਿਕਾਰ। ਉਹਨਾਂ ਦੇ ਭੈੜੇ ਖਿਆਲ ਔਰ ਮੰਦੇ ਖਿਆਲਾਂ ਵਾਲੀ ਸੋਚਣੀ ਛੁੱਟ ਜਾਂਦੀ ਹੈ। ਤੁਹਾਨੂੰ ਬਹੁਤ ਸਾਰੇ ਲੋਕ ਮਿਲਣਗੇ ਜਿਹੜੇ ਆਪਣੀ ਆਫਿਸ ਟਾਈਮ ਸਿਰ ਜਾਂਦੇ ਨੇ, ਉੱਥੇ ਸਿੰਸੀਅਰਿਟੀ ਨਾਲ ਪੂਰਾ ਕੰਮ ਟਾਈਮ ਸਿਰ ਕਰਦੇ ਨੇ, ਪਰ ਆਪਣੇ ਤੋਂ ਥੱਲੇ ਵਾਲੇ ਨੂੰ ਘੂਰੀ ਵੱਟ ਕੇ ਗੁੱਸਾ ਕਰਦੇ ਨੇ, "ਤੁਮ ਲੇਟ ਕਿਉਂ ਆਏ?" ਉਹਨੇ ਵਿਕਾਰ ਕਮਾ ਲਿਆ, ਭਾਵੇਂ ਉਹਨੇ ਆਪਣੀ ਜੌਬ 'ਚ ਰਿਸ਼ਵਤ ਨਹੀਂ ਲਈ। ਉਹਨੇ ਵਿਕਾਰ, ਇੱਕ ਬੈਡ ਡੀਡ ਕਮਾ ਲਈ, ਇੱਕ ਭੈੜੀ ਕਿਰਤ ਕਮਾ ਲਈ ਕਿ ਮੈਂ ਬੌਸ ਹਾਂ। ਪਤੀ ਪਤਨੀ ਨੂੰ ਜਦੋਂ ਘੂਰੀ ਵੱਟ ਕੇ ਪੈਂਦਾ ਹੈ ਜਾਂ ਪਤਨੀ ਸੱਸ ਜਾਂ ਪਤੀ ਨੂੰ ਘੂਰੀ ਵੱਟ ਕੇ ਪੈਂਦੀ ਹੈ, ਤਾਂ ਉਹਨਾਂ ਨੇ ਇੱਕ ਭੈੜਾ ਕਰਮ ਕਮਾ ਲਿਆ। ਉਹਨੂੰ ਕਹਿੰਦੇ ਨੇ ਦਿਨ ਰਾਤ ਕਮਾਇੜੋ ਇੱਕ ਕਾਚਾ ਧਨ ਹੈ।
ਇਹ ਭੈੜਾ ਖਿਆਲ ਹੈ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ। ਮਾਥੈ ਦਾ ਮਤਲਬ ਕੀ ਹੁੰਦਾ ਹੈ? ਮਾਥੇ ਦਾ ਮਤਲਬ ਹੁੰਦਾ ਹੈ ਆਪਣੀ ਡੈਸਟੀਨੀ ਬਣਾ ਲਈ, ਆਪਣੀ ਉਹ ਵਾਲੀ ਕਿਸਮਤ ਬਣਾ ਲਈ। ਸੋ ਅਸੀਂ ਮੰਦੇ ਕਰਮ ਜਦੋਂ ਕਮਾਉਂਦੇ ਹਾਂ, ਇਹਨੂੰ ਬਲੈਕ ਦੀ ਕਮਾਈ ਕਹਿੰਦੇ ਨੇ। ਮੰਦੀਆਂ ਆਦਤਾਂ ਜਦੋਂ ਅਸੀਂ ਕਮਾਉਂਦੇ ਹਾਂ, ਇਹਨੂੰ ਆਪਣੀ ਕਿਸਮਤ ਬਣਾਉਣਾ ਕਹਿੰਦੇ ਨੇ। ਮੰਦੇ ਖਿਆਲ, ਮੰਦੀਆਂ ਆਦਤਾਂ ਜਦੋਂ ਅਸੀਂ ਕਮਾ ਕੇ ਪ੍ਰੈਕਟਿਸ ਕਰਦੇ ਹਾਂ, ਇਹਨੂੰ ਕਾਲਾ ਧਨ, ਬਲੈਕ ਮਨੀ ਵਰਤਣਾ ਕਹਿੰਦੇ ਨੇ ਗੁਰਬਾਣੀ ਦੀ ਬੋਲੀ ਵਿੱਚ। ਸੋ ਗੁਰਬਾਣੀ ਦੀ ਬੋਲੀ ਚੋਂ ਸਮਝਣ ਵਾਸਤੇ, ਜੇ ਨਹੀਂ ਸਮਝਿਆ ਸੀ ਤਾਂ ਕਮਾਉਣ ਦਾ ਮਾਇਨਾ ਅਸੀਂ ਪੈਸੇ ਹੀ ਕਮਾਉਣਾ ਸਮਝਿਆ ਹੋਇਆ ਸੀ। ਲੇਕਿਨ ਅੱਜ ਅਸੀਂ ਸ਼ਬਦ ਪੜ੍ਹਿਆ, ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਅੱਛਾ, ਕਰਮ ਵੀ ਕਮਾਉਂਦੇ ਨੇ, ਇਹ ਤੇ ਅਸੀਂ ਸੋਚਿਆ ਹੀ ਨਹੀਂ ਸੀ। ਅਸੀਂ ਤੇ ਸੋਚਿਆ ਅਸੀਂ ਜੌਬ ਕਰਨਾ, ਬਿਜ਼ਨਸ ਕਰਨਾ, ਸਮਥਿੰਗ ਇਨ ਇਕਨੋਮਿਕਸ, ਕੁਛ ਦੇ ਕੇ ਕੁਛ ਲੈ ਕੇ ਆਨਾ और उससे अपने ਵਹੁਟੀ ਬੱਚੇ ਪਾਲਣਾ और कमाइयाँ डीड्स करके कुछ करना, फिर ऐसे ऐसे बीच में भगवान का नाम लेते रहना और फिर कुछ उसमें से बांट लेना। ਇਹ ਅਸੀਂ ਇੰਨਾ ਸਮਝਿਆ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਗੁਰੂ ਪਾਤਸ਼ਾਹ ਕਹਿ ਰਹੇ ਨੇ, ਤੂੰ ਕੀ ਕਰਮ ਕਮਾਇਆ? ਕਰਮ ਦਾ ਮਤਲਬ ਕੀ ਹੁੰਦਾ ਹੈ? ਕਰਮ ਦਾ ਮਤਲਬ ਇੱਥੇ ਹੈ, ਤੂੰ ਕੀ ਫਲਸਫਾ ਕਮਾਇਆ ਹੈ, ਤੂੰ ਕੀ ਸੋਚਣੀ ਦਾ ਢੰਗ ਕਮਾਇਆ ਹੈ। ਜੈਸਾ ਸੋਚੋ ਵੈਸੇ ਡੀਡਸ, ਕਰਮ ਬਣ ਜਾਂਦੇ ਨੇ। ਇਹ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਸਰੀਰ ਨਹੀਂ ਕਰਮ ਕਮਾਉਂਦਾ। ਇਹਦਾ ਮਤਲਬ ਜਦੋਂ ਅਸੀਂ ਬਾਣੀ ਨੂੰ ਇਸ ਤਰ੍ਹਾਂ ਪੜ੍ਹਾਂਗੇ ਨਾ, ਸਾਧ ਸੰਗਤ ਜੀ, ਇੱਥੇ ਆਇਆ ਤੇ ਇਹ ਸ਼ਰੀਰਾ ਮੇਰਿਆ ਹੈ, ਲੇਕਿਨ ਇਹ ਸ਼ਰੀਰਾ ਦਾ ਮਤਲਬ, ਸਰੀਰ ਦਾ ਮਤਲਬ ਮੇਰੀ ਬਾਡੀ ਨੂੰ ਨਹੀਂ ਕਹਿ ਰਹੇ ਨੇ, ਮੇਰੇ ਮਨ ਰੂਪੀ ਸਰੀਰ। ਮਨ ਦੇ ਆਪਣੇ ਅੰਗ ਨੇ, ਆਪਣੀਆਂ ਅੱਖਾਂ ਨੇ, ਆਪਣੇ ਹੱਥ ਪੈਰ ਨੇ ਮਨ ਦੇ। ਮਨ ਰੂਪੀ ਸਰੀਰ। ਜਦੋਂ ਰਸਨਾ ਦੀ ਗੱਲ ਆਏਗੀ, ਮਨ ਰੂਪੀ ਰਸਨਾ। ਮੂੰਹ ਦੀ ਗੱਲ ਆਏਗੀ, ਮਨ ਰੂਪੀ ਮੂੰਹ। ਅੱਖਾਂ ਦੀ ਗੱਲ ਆਏਗੀ, ਮਨ ਰੂਪੀ ਅੱਖਾਂ। ਜਦੋਂ ਕਿਸੇ ਨੇ ਬੱਸ ਵਿੱਚ ਇੱਕ ਇਸਤਰੀ ਨੂੰ ਪਕੜ ਲਿਆ, ਉਹਦਾ ਨਾਂ ਦਾਮਿਨੀ ਸੀ, ਦੇਖਣ ਵੇਲੇ ਉਹਦੀਆਂ ਮਨ ਰੂਪੀ ਅੱਖਾਂ ਨੇ ਉਹਨੂੰ ਭੈਣ ਨਹੀਂ ਸਮਝਿਆ।
ਬੈਡ ਡੀਡ ਉਹਨੇ ਤੋਂ ਬਾਅਦ ਹੋਏਗੀ। ਉਹਨੇ ਇੱਕ ਥਾਟ ਪ੍ਰੋਸੈਸ ਹੀ ਸਮਝਿਆ। ਲੇਕਿਨ ਅਸੀਂ ਥਾਟ ਪ੍ਰੋਸੈਸ ਜਿਹੜਾ ਕਮਾਉਂਦੇ ਹਾਂ ਨਾ, ਉਹ ਸਤਿਗੁਰ ਕੀ ਮੱਤ ਵਾਲਾ ਕਮਾਣਾ ਹੈ ਤਾਂ ਸੇਵਾ ਸ਼ੁਰੂ ਹੁੰਦੀ ਹੈ। ਇਹ ਸਤਿਗੁਰ ਸਾ ਸੇਵਾ ਕੀਤੀ ਸਫਲ ਹੈ ਜਿਸ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਮਨ ਮੀਨਸ ਆਰਡਰ, ਹੁਕਮ, ਪੈਰਾਡਿਮ, ਸੋਚਣੀ ਦਾ ਢੰਗ, how to behave, ਇਹ ਸਿੱਖਿਆ ਨਾ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ, ਹੁਣ ਭੈੜ ਨਹੀਂ ਹੋਏਗਾ। ਉਹਨੇ ਦਾਮਨੀ ਨੂੰ ਵੇਖਿਆ ਔਰ ਸਤਿਗੁਰ ਕਾ ਮਨ ਕੰਨ ਵਿੱਚ ਸੁਨੇਹਾ ਆਇਆ, ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਤਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਉਹਨੂੰ ਸਤਿਗੁਰ ਦਾ ਸੁਨੇਹਾ ਜਦੋਂ ਸਮਝ ਆ ਗਿਆ, ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਇਹ ਆਇਆ ਨਾ ਉਹਦੇ ਕੋਲੋਂ ਤਾਂ ਪਾਪ ਕਸਮਲ ਭੰਨੇ, ਹੁਣ ਰੇਪ ਨਹੀਂ ਹੋ ਸਕਦਾ। ਹੁਣ ਤੇ ਇਹੀ ਉਹ ਭੈੜੇ ਬੰਦੇ, ਜੇ ਉਹਦਾ ਬॉयਫ੍ਰੈਂਡ ਵੀ ਉਹਦੇ ਨਾਲ ਮਾੜਾ ਕੰਮ ਕਰਨਾ ਚਾਹੁੰਦਾ ਹੁੰਦਾ, ਜੇ ਭੈੜੇ ਤਰੀਕੇ ਦੇ ਨਾਲ ਉਸ ਨੂੰ ਡੀਲ ਕਰਨਾ ਚਾਹੁੰਦਾ ਹੁੰਦਾ, ਤਾਂ ਇਹਨਾਂ ਨੇ ਉਹਦੇ ਕੋਲੋਂ ਵੀ ਬਚਵਾ ਦੇਣਾ ਸੀ। ਜਿਸ ਤਰ੍ਹਾਂ ਪੁਰਾਤਨ ਸਿੱਖਾਂ ਦੀ ਅਸੀਂ ਹਿਸਟਰੀ ਸੁਣਦੇ ਹਾਂ ਕਿ ਉਹ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਜਿਹੜੇ ਬਾਹਰੋਂ ਪਠਾਣ ਔਰ ਮੁਗਲ ਆਉਂਦੇ ਸੀ, ਉਹਨਾਂ ਕੋਲੋਂ ਬਚਾਉਂਦੇ ਸਨ। ਸਾਰਾ ਸੋਚਣੀ ਦਾ ਢੰਗ ਬਦਲਣ ਨਾਲ ਐਕਸ਼ਨ ਬਦਲ ਜਾਂਦਾ ਹੈ। ਇਹ ਸ਼ਰੀਰਾ ਮੇਰਾ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਸੋ ਅਸੀਂ ਕਮਾਣਾ ਕੀ ਹੈ? ਮੇਰੇ ਮਨ ਨੂੰ ਕਹਿੰਦੇ ਨੇ 12 ਮਾਹ ਤੁਖਾਰੀ ਵਿੱਚ, ਤੂੰ ਸੁਣ ਕਿਰਤ ਕਰਮਾ। ਤੂੰ ਕੌਣ ਹੈ? ਰੱਬ ਜੀ ਜਾਂ ਮੇਰਾ ਮਨ? ਮੇਰਾ ਮਨ। ਮੇਰੇ ਮਨ ਨੂੰ ਜਦੋਂ ਸੱਚ ਦੀ ਕਿਰਤ ਕਰਮ ਸੁਣ ਲੈਂਦਾ ਹੈ ਨਾ, ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ। ਸੋ ਅਸੀਂ ਜਿਸ ਪਲ ਕੁਝ ਸਿੱਖ ਜਾਂਦੇ ਹਾਂ ਔਰ ਉਸ ਤੋਂ ਬਾਅਦ ਜਿਹੜੇ ਐਕਸ਼ਨਸ ਕਰਦੇ ਹਾਂ, ਬਿਹੇਵੀਅਰ ਵਿੱਚ ਉਹ ਵਾਲੇ ਖਿਆਲ ਆ ਜਾਂਦੇ ਨੇ, ਇਹਨੂੰ ਪੁਰਬ ਕਮਾਇਆ ਕਹਿੰਦੇ ਨੇ। ਪਿਛਲੇ ਜਨਮ ਦੇ ਕਮਾਈ ਨੂੰ ਪੁਰਬ ਕਮਾਇਆ ਨਹੀਂ ਕਹਿੰਦੇ ਨੇ। ਪਿਛਲੇ ਜਨਮ ਦੇ ਕਰਮਾਂ ਨੂੰ ਪੂਰਬਲੇ ਕਰਮ ਨਹੀਂ ਕਹਿੰਦੇ ਨੇ। ਪਿਛਲੇ ਜਨਮ ਵਿੱਚ ਅਸੀਂ ਕੌਣ ਸੀ, ਕੁੱਤਾ ਸੀ, ਬਿੱਲੀ ਸੀ, ਨੋਬਡੀ ਨੋਜ਼। ਗੁਰਬਾਣੀ ਇਸ ਨੂੰ ਨਹੀਂ ਮੰਨਦੀ ਕਿ ਮੈਂ ਪਿਛਲੇ ਜਨਮ ਵਿੱਚ ਕੁੱਤਾ ਬਿੱਲੀ ਸੀ। ਰਾਦਰ ਗੁਰਬਾਣੀ ਮੈਨੂੰ ਪੁੱਛਦੀ ਹੈ, ਤੂੰ ਐਟ ਪ੍ਰੈਜ਼ੈਂਟ ਕੁੱਤਾ ਬਿੱਲੀ ਹੈ ਕਿ ਨਹੀਂ? ਜੇਕਰ ਮੈਂ ਸਤਿਗੁਰ ਦੀ ਮੱਤ ਨਹੀਂ ਲਈ ਹੈ ਤਾਂ ਮੈਂ ਇਸ ਵੇਲੇ ਖੋਤਾ ਹਾਂ।
ਨਾਨਕ ਸੇ ਨਰ ਅਸਲ ਖਰ, ਖਰ ਮਤਲਬ ਖੋਤਾ, ਡੰਕੀ, ਡੰਮੀ, ਜੇ ਬਿਨ ਗੁਣ ਗਰਬ ਕਰੰਤ। ਜੇ ਮੈਂ ਐਵੇਂ ਹੰਕਾਰਿਆ ਫਿਰਦਾ, ਮੈਨੂੰ ਸਭ ਕੁਝ ਪਤਾ ਹੈ ਔਰ ਮੇਰੀਆਂ ਡੀਡਸ ਵੀ ਠੀਕ ਨਹੀਂ ਨੇ, ਮੇਰੇ ਕਰਮ ਵੀ ਠੀਕ ਨਹੀਂ ਨੇ, ਮੈਂ ਖੋਤੇ ਤੋਂ ਵੱਧ ਕੁਝ ਨਹੀਂ ਹਾਂ। ਕਬੀਰ ਮਨ ਪੰਖੀ ਭਇਓ, ਮਰਨ ਤੋਂ ਬਾਅਦ ਨਹੀਂ, ਮੇਰੇ ਜਨਮ ਲੈਣ ਤੋਂ ਪਹਿਲੇ ਵਾਲਾ ਨਹੀਂ। ਮਨ ਪੰਖੀ ਭਇਓ ਮੀਨਸ ਐਟ ਪ੍ਰੈਜ਼ੈਂਟ ਬਰਡ ਬਣ ਗਿਆ ਹੈ, ਉੱਡ ਉੱਡ ਦਹਿ ਦਿਸ ਜਾਏ। ਮੇਰੇ ਇਹਨਾਂ ਇੰਦਰੀਆਂ ਗਿਆਨ ਇੰਦਰੀਆਂ ਤੋਂ ਬਾਹਰ ਜਾਂਦਾ ਹੈ। ਮੇਰੇ ਇਹਨਾਂ ਇੰਦਰੀਆਂ ਗਿਆਨ ਇੰਦਰੀਆਂ ਕੋਲ ਨਾ ਨੌ ਨਿਧਾਂ ਦਾ ਖਜ਼ਾਨਾ ਨਹੀਂ ਹੈ। ਨੌ ਨਿਧਾਂ ਦੇ ਖਜ਼ਾਨੇ ਨੂੰ ਨਾਮ ਕਹਿੰਦੇ ਨੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸ਼ਰਾਮ। ਮੇਰੇ ਅੰਦਰ ਜਿਹੜੇ ਰੱਬ ਜੀ ਵਸਦੇ ਨੇ ਨਾ, ਉਹ ਮੇਰੀਆਂ ਨਾ ਇੰਦਰੀ ਗਿਆਨ ਇੰਦਰੀਆਂ ਨੇ, ਇਹਨਾਂ ਨੂੰ ਜਿਹੜੀ ਅਕਲ ਦਿੱਤੀ ਜਾਂਦੀ ਹੈ, ਜਿਹੜਾ ਖਜ਼ਾਨਾ, ਜਿਹੜਾ ਕਮਾਈ, ਜਿਹੜਾ ਸਾਚਾ ਧਨ ਦਿੱਤਾ ਜਾਂਦਾ ਨਾ, ਉਹਨੂੰ ਨਿਧ ਕਹਿੰਦੇ ਨੇ, ਖਜ਼ਾਨਾ। ਨੌ ਨਿਧ, ਨੌ ਨਿਧਾਂ ਦਾ ਖਜ਼ਾਨਾ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਸੋ ਗੁਰੂ ਨੇ ਮੈਨੂੰ ਨੌ ਨਿਧਾਂ ਦਾ ਖਜ਼ਾਨਾ ਦਿੱਤਾ। ਪਤਾ ਕੀ ਕਹਿੰਦੇ ਨੇ? ਛੋਡੋ ਵੇਸ, ਬਾਹਰਲਾ ਦਿਖਾਵਾ ਛੋੜ ਦੇ। ਛੋਡੋ ਵੇਸ, ਭੇਖ ਚਤਰਾਈ। ਜੇ ਇਹਨਾਂ ਵਿੱਚ ਪਿਆ ਹੋਇਆ ਤਾਂ ਦੁਬਿਧਾ ਹੈ, ਦੁਬਿਧਾ ਇਹ ਫਲ ਨਾਹੀ ਜੀਓ। ਤੂੰ ਡੁਐਲਿਟੀ ਚ ਹੈ।